ਇੱਕ ਮਿੰਟ, ਉਹਨੂੰ ਪੁੱਛਦਾ ਬੈਂਕ ਬੈਲੈਂਸ ਕਿੰਨਾ।
ਕਿਹੜਾ ਪਿੰਡ ਹੈ?
ਬੱਕਰਿਆਂ ਦਾ ਸੌਦਾ ਕਰਾਉਣ ਲੱਗਾ ਬਈ ਚਾਚਾ ਸੰਦੀਕ।
ਪੈਂਚੀਆਂ।
ਦੇਖਦੇ ਆ ਕੀ ਬਣਦਾ ਵਾ। ਬੱਕਰੇ ਦੇਖ ਸਕਦੇ ਹੋ ਬਈ, ਸਾਨਾ ਵਰਗੇ ਨੇ।
ਲਸਮ ਕੇ ਲਈ ਰੇਸ਼ਮੀ ਆਏਗੀ।
ਓਏ ਆ ਓਏ।
ਹਟ ਜਾ, ਤੈਨੂੰ ਬੈਂਕ ਦੇ ਪੈਸੇ ਦੇਖ ਲੈਣ ਦੇ। ਬਈ ਮੈਂ ਤਾਂ ਦਲਾਲ ਆ, ਮੈਂ ਆਪਦੀ ਦਲਾਲ ਕੇ ਲਊਂਗਾ ਜੀ, ਸੌਦਾ ਬਣ ਗਿਆ। ਨਹੀਂ ਬਣੂਗਾ ਭਾਈ ਤੁਹਾਡਾ, ਤੁਸੀਂ ਤੁਹਾਡੇ ਬੱਕਰੇ ਤੁਹਾਡੇ ਲਵੇ ਨੇ, ਉਹਦੇ ਪੈਸੇ ਉਹਦੇ ਲਵੇ ਨੇ। ਕਿਉਂ ਵੀ ਮਗਰ ਵਾਲਾ ਕਹਿੰਦਾ ਤੂੰ ਤੇ ਨਸ਼ਾ ਕਰੀ ਨਹੀਂ ਗੱਲ ਯਾਰ, ਐ ਨਹੀਂ ਕਰੀ।
ਉਹ ਠੀਕ ਹੈ, ਪਹਿਲਾਂ ਗੱਲ ਠੀਕ ਹੈ।
ਹੈਂ, ਗੱਲ ਫਰਕ ਪੈਣਾ ਗੱਲ ਦਾ। ਤੁਹਾਡੇ ਬੱਕਰੇ ਪਕਾਏ ਨੇ ਹਰੇ ਇਹ।
ਸੱਤ ਨੇ।
ਆ ਫੜ ਤੇ ਮੈਂ 1000 ਲੂੰਗਾ ਉਹਦਾ।
ਸੱਤ ਇਕੱਠਾ ਨਹੀਂ ਕਰੇਗਾ?
ਹਾਂ।
ਅੱਛਾ ਬੋਲ।
ਆ ਫੜ, ਇਹ ਲਾਏਗਾ 1 10 15, 1 15 ਲੈ।
ਨਾ ਨਾ, ਇਹ ਨਹੀਂ ਹੁੰਦਾ ਬਈ।
ਇਹਦਾ ਫਿਰ ਐ ਫਾਇਦਾ ਕਿਵੇਂ ਨਿਕਲੂ ਬਈ ਯਾਰ?
5000 ਪਾਦਾ ਬੜਾ।
ਐਨੀ ਬਾਈ ਗਿਆਨੀ ਆਂਡੀ ਕਰਕੇ ਨਹੀਂ ਬੱਕਰੇ ਵਿਕਦੇ ਹੈਗੇ।
ਕਿੰਨੇ ਮੰਗੇ ਨੇ ਇਹਨਾਂ ਨੇ?
ਉਹ ਕਿਹੜਾ ਉਹਦੇ ਕਿਹੜਾ ਮਿਲਦੇ ਚੱਲਦੇ, ਉਹ ਵੀ ਗਰੀਬ ਹੀ ਹੈ, ਇੰਨਾ ਕਰਕੇ ਵੇਚੂ ਉਹ ਵੀ।
ਉਹ ਆਪਾਂ ਤਾਂ ਕਹਿੰਦੇ ਉਹਨੂੰ ਵੀ ਬਚੇ ਯਾਰ।
ਬਈ ਯਾਰ ਜਿੰਨਾ ਤੂੰ
ਜਿਹੜਾ ਚਾਹੇ ਆਪਾਂ 1500
ਖੜ ਜਾ ਇੱਕ ਮਿੰਟ, ਤੁਸੀਂ ਖੜ ਜਾ।
ਇਹਨਾਂ ਨੇ ਲਾਉਣੇ, ਇਹਨਾਂ ਨੇ ਵੀ ਬਚਣਾ, ਆਪਾਂ ਤਾਂ ਕਹਿੰਦੇ।
ਯਾਰ ਜਦੋਂ ਯਾਰ ਇਹਨੇ ਜਾ ਕੇ ਇੱਕ ਮਿੰਟ ਐਂ ਨਾ ਦੇਖੋ ਵੀ ਆਪਾਂ ਮੈਂ ਇਕੱਲੇ ਨਹੀਂ ਬਚਣਾ।
ਉਹੀ ਤਾਂ ਗੱਲ ਆ। ਹਾਂ। ਆਹੋ, ਆਪਾਂ ਫੇਰ ਹੀ ਦੁਬਾਰੇ ਖਰੀਦੂ ਕੋਈ।
ਰੋਟੀ ਸਾਰੇ ਖਾਣ। ਉਹ
ਇਹਨਾਂ ਦੇ ਛੱਤ ਨੇ, ਇਹਨਾਂ ਦੇ ਵਿਚਾਰੇ ਸਾਹਮਣੇ ਨੂੰ 2 ਸਾਲ ਕੋਲ ਬਣਾਏ ਵਿਚਾਰੇ ਨੇ।
ਓਏ ਨਹੀਂ ਯਾਰ, ਉਹਨੇ ਵੀ ਜਾ ਕੇ ਯਾਰ ਇਹਨਾਂ ਨਾਲ ਕਰਕੇ ਯਾਰ ਕੋਈ ਉਧਾਰ ਲਗਾ, ਕੋਈ ਕਿਵੇਂ ਲੱਗਾ, ਕੋਈ ਕਿਵੇਂ ਲੈ ਗਿਆ।
ਸਾਰਾ ਕੁਝ
ਹੈਂ?
ਦੁਕਾਨਦਾਰੀ
ਲੈਂਦੇ ਨਹੀਂ ਕੋਈ ਯਾਰ।
ਨਹੀਂ
ਨਹੀਂ।
ਕੋਈ ਨਹੀਂ, ਮੀਟ ਖਾਣ ਵਾਲਾ ਗਾਰੰਟੀ ਆ।
ਦੁਕਾਨਦਾਰੀ ਨਹੀਂ ਹੁੰਦੀ ਆ।
20 ਸਾਲ ਹੋ ਗਏ ਉੱਤੇ।
ਦੇ ਦੇ।
ਰਲਦਾ ਸੌਦਾ ਰਲਾ ਤੂੰ, ਐ ਨਾ ਫਰਕ ਵਾਲਾ।
ਮੈਂ 65 ਕਿਹਾ ਇਹਨਾਂ ਨੂੰ, ਇੰਨੇ ਇੰਨੇ
ਹਿਸਾਬ ਚ ਕਰ ਗੱਲ।
ਪੈਣ ਪੁਣ ਦੇ ਨਹੀਂ ਵਿਕਦੇ ਹੈਗੇ ਬਾਈ ਯਾਰ।
ਮੈਂ ਲੈ ਜਾਵਾਂ, ਲੈਣ ਦੇਣ ਦੀ ਮੰਗਿਆ।
ਨਹੀਂ, ਤੂੰ ਜੇ ਮੰਗੀ ਚੱਲ, ਕੋਈ ਚੱਕਰ ਨਹੀਂ, ਤੇਰਾ ਮਾਲ ਹੈ। ਆਪਾਂ ਗੁੱਸਾ ਕਰ ਆਪਾਂ ਨੂੰ ਕਾਹਦਾ ਯਾਰ। ਆ ਫੜ ਯਾਰ।
ਕੋਈ ਗੱਲ ਨਹੀਂ, ਦੱਸ ਦੂੰ।
ਫੜ ਲੈ ਸਹੀ ਲੈ। ਹੁਣ ਜੇ ਬਾਜੀ ਬੋਚਲਾ ਜੇ ਪੁੱਛੀ ਜਾਂਦੀ ਹੈ ਵੀ ਤੇਰੀ ਮਰਜ਼ੀ ਹੈ, ਇੱਕ 20 ਦੇ ਬੱਕਰੇ ਦੇ ਯਾਰ।
ਤੂੰ ਬਣਾ ਕੇ ਦੇਣਾ।
ਬਣੀ ਤੈਨੂੰ ਦੱਸੀ ਤਾਂ ਵੀ ਹੈਗੇ ਨੇ।
ਚੱਲ ਕੋਈ ਨਹੀਂ ਯਾਰ, ਉਹ ਜਦੋਂ ਨਾ ਇੱਕ ਵੀਹ ਲਾਤਾ ਜੀ।
ਸੌਦੇ ਕਰ। ਜੱਟਾ ਬਈ, ਅਗਲੇ ਸਭ ਕੁਝ ਦੇਖਣਾ ਪੈਂਦਾ। ਮੀਟ ਕਈ ਟਾਈਮ ਅਸੀਂ ਅਗਲੇ ਜਾ ਕੇ ਲਿਆ ਬਈ 50,000 ਰੁਪਏ ਦੇ ਜੱਟਾ ਤੇਰੀ ਸਾਹਮਣੇ ਇੱਕ ਵਾਰ ਸਾਨੂੰ ਅੱਜ ਲੋੜ ਪੈ ਗਈ।
ਉਹ ਦੇ ਦੇ। ਰਾਇ ਨੂੰ ਕਰ ਲਾ ਵੀ ਕਿਹਦੇ ਨਾਲ ਕਰਨੀ ਹੈ।
5 ਦਿਨਾਂ ਬਾਅਦ ਯਾਦ ਕਰੀ ਮੈਨੂੰ ਆ ਕੇ ਦੱਸ ਦਿਨ ਸਾਨੂੰ ਕਰਨਾ ਪੈਂਦਾ।
ਓਏ ਨਹੀਂ ਮੰਨਦੇ ਬਾਈ।
ਨਹੀਂ ਬਈ, ਬਹੁਤ ਕੁਝ ਹੁੰਦਾ, ਗੱਲਾਂ ਕਿਹੜੀਆਂ।
ਹਾਂ ਲਾ ਦੇ ਇਹਦਾ ਯਾਰ, ਬਾਹਰੇ ਕੱਢ ਕੰਮ ਕਰੇ ਖੜੇ ਯਾਰ।
ਹੋ ਕੇ ਸੌਦਾ ਕਰਦੇ ਤਾਂ ਮੈਂ ਦੁਕਾਨਦਾਰੀਆਂ ਚੱਲ ਗਈਆਂ।
ਉਹ ਕਿਉਂ ਬਾਈ ਓਏ?
ਬੱਕਰੇ ਸੋਹਣੇ ਸੀਗੇ ਤੇ ਠੀਕ ਹੈ ਯਾਰ, ਦੇਖ ਕੇ ਹੀ ਬੰਦਾ ਖੁਸ਼ ਹੁੰਦਾ ਯਾਰ, ਬੱਕਰੇ ਵਧੀਆ ਖੜੇ। ਲੈ ਮੈਨੂੰ ਵੱਢ ਕੇ ਦੇ ਦੇ, 600 ਨੂੰ ਵੇਚਦੇ ਅਸੀਂ, ਲੈ ਕਰ ਲੈ ਪੂਰੀ। ਲੱਖ 1.5 ਲੱਖ ਮੈਂ ਹੁਣੇ ਪੈਸੇ ਦੇ ਅਕਾਊਂਟ 'ਚ ਪਾਉਣਾ, ਲਾ ਜਾ ਮੇਰੇ ਕੋਲ।
ਅਸੀਂ ਐਵੇਂ ਵੱਢੀ ਆਪ ਹੀ ਨਾ ਵੱਢ ਲਈ, ਅਸੀਂ ਵੱਢਣੇ ਹੁਣ।
ਉਹ ਵੱਢੂ ਮੈਂ ਬਾਬਾ, ਮੈਂ ਕਰੂੰ। ਬਸ ਇਹਦੀ ਵਰਦੀ ਲਾਉਣੀ ਆ, ਅੰਦਰਲਾ ਜਿਹੜਾ ਲਿੱਦ ਲੱਪੇ ਵਾਲਾ ਉਹ ਕੱਢਦੇ ਹੁੰਦੇ, ਉਹ ਸਾਰਿਆਂ ਨੂੰ ਪਤਾ ਹੀ ਹੈ।
ਲੈ 600 ਨੂੰ ਲੈ ਲੈ ਮੀਟ, ਮੈਂ ਜੋਕ ਕੇ ਦੇ ਦੇ, ਕਰ ਲੈ ਪੂਰੇ। ਇਹਨੇ ਪੈਸੇ ਪੂਰੇ ਕਰ ਗਿਆ ਤੇਰੀ ਲੱਤ
ਉਹ ਬਈ ਇੰਨੀ ਅੜੀ ਨਾਲ ਨਹੀਂ।
ਉਹ ਯਾਰ ਉਹਦਾ ਟੋਕਨ ਜਗਰਈਏ ਪਿੱਛੇ ਯਾਰ ਤੈਨੂੰ ਚਾਹੇ 500 ਵਜੇ ਚਾਹੇ ਲੱਖ ਵਜੇ, ਉਹਦਾ ਕੋਈ ਤੇਰੀ ਚੀਜ਼ ਜਿਵੇਂ ਤੂੰ
ਥੱਲੇ ਨਿਕਲ ਗਈ।
ਨਹੀਂ ਯਾਰ, ਨਹੀਂ
ਵੇਚਣਾ ਤੂੰ ਆਲਾ ਵੇਚ, ਨਫੇ ਖਾਤਰ ਹੀ ਲੈਂਦਾ ਹੁੰਦਾ ਬੰਦਾ।
ਹੈਲੋ,
ਯਾਰ, ਜਦੋਂ ਬਈ ਹੁਣ ਪੁੱਗਦੇ ਨੇ ਯਾਰ, ਕੋਈ ਮਾੜੀ ਮੋਟੀ ਯਾਰ ਕੱਢ ਦੇਣਾ ਯਾਰ।
ਹਾਂ ਨਾ ਮਾੜੀ ਮੋਟੀ ਫਰਕ ਬਾਹਲਾ
ਜੇ ਵੀ ਉਹ ਫਰਕ ਆ, ਫਿਰ ਉਹ ਆਪਾਂ ਕੱਢ ਨਹੀਂ ਸਕਦੇ ਹੈਗੇ। ਜੇ ਥੋੜਾ ਘਣਾ ਫਰਕ ਆ, ਫਿਰ ਕੱਢ ਦੇਣਾ।
ਬੱਬੇ, ਇਹਨਾਂ ਦਾ ਕਿੰਨਾ ਫਰਕ ਆਪਣਾ ਆਪਣੇ ਦਾ ਕਿੰਨਾ ਫਰਕ ਹੈ?
ਹੈ ਇਹਦਾ ਹੁਣ ਇੱਕ ਇਹ ਹਾਨੀ ਕਿੰਨੇ ਮੰਗਦਾ, ਖਾਸੇ ਮੰਗਦਾ ਹੈ।
30,000 ਦਾ ਫਰਕ ਆ।
ਇੱਕ ਇੱਕ ਇੱਕ
ਖਾਸੇ ਐ ਤਾਂ ਮੈਂ ਖਾਸੇ ਕਿੰਨੇ ਕਿੰਨੇ
ਉਹਨੂੰ ਤਾਂ ਲੱਗਦੀ ਨਾ ਅਗਲੇ ਨੇ ਇੱਕ 65।
ਥੋੜੇ ਲੱਗਦੇ ਨੇ ਭਾਵੇਂ ਤਾਂ ਗੱਡੀ ਵੀ ਚਾਰ ਸਪੇਰੇ ਨੇ ਗੱਡੀ ਦੇ।
ਬਾਈ ਜਦ ਤੁਸੀਂ ਆਪਦੇ ਪੁੱਗਦੇ ਵੇਚਣੇ ਯਾਰ, ਧੱਕਾ ਕੋਈ ਨਹੀਂ ਹੈਗਾ ਯਾਰ,
ਆਹੋ ਉਹਨੇ
ਕਿੰਨੇ ਪੈਸੇ ਨੇ ਖਾਸ ਸਦੀਕ?
ਧੱਕਾ ਕੋਈ ਨਹੀਂ ਹੈਗਾ ਯਾਰ।
ਨਾ ਮੈਂ ਤਾਂ ਆਪ ਕਹਿਣਾ ਵੀ ਧੱਕਾ ਤਾਂ ਆਪਾਂ ਨੂੰ ਕੋਈ ਤੁਸੀਂ ਵੀ ਨਹੀਂ ਕਰਿਆ, ਅਸੀਂ ਵੀ ਨਹੀਂ ਕਰਿਆ।
ਤੁਸੀਂ ਆਪਦੇ ਪੁੱਗਦੇ ਵੇਚਣੇ ਨੇ ਯਾਰ।
ਹਾਂ ਹਾਂ, ਉਹਦਾ ਕੋਈ ਧੱਕੇ
ਜੇ ਹੁਣ ਕੋਈ ਜੱਜਣਗੇ
ਹੁਣੀ ਪਾ ਦੇ
ਧੱਕੇ ਵਾਲੀ ਦਾ ਕੋਈ ਗੱਲ ਨਹੀਂ।
ਇੱਕ ਨਰਮਾਨੇ ਹੁਣੀ ਪਾ ਦੇ।
ਚੱਲ ਕਾਰਡ ਦਿੱਤਾ ਭਰਾ,
ਕੋਈ ਕਾਰਡ ਦਾ ਮੇਰੇ ਲਵੇ ਹੈਗਾ।
ਹੋਰ ਲੈ ਲਓ ਜੇ ਕਿਸੇ ਨੂੰ ਤਾਂ ਰਾਸਤਾ ਨਹੀਂ ਕੈਂਚੀ ਵਾਲਾ ਕਹਿੰਦੇ ਆ ਮੈਨੂੰ।
ਨਾ, ਮੈਂ ਤੈਨੂੰ ਫੋਨ ਵੀ ਕਰੂੰਗਾ, ਪਸ਼ੂ ਹੋਰ ਆ ਗਏ।
और देश में दियो
ਲੈ ਲਓ, ਕਿਸੇ ਨੂੰ ਲੋੜ ਹੈ ਤਾਂ ਭਰਾ ਓਏ। ਮੰਡੀ 'ਚ ਜਦੋਂ ਵੀ ਆਓ ਵੀ ਆ ਜਾਓ ਤਾਂ ਰਾਸਤਾ ਨਹੀਂ ਆਊਗਾ, ਮੈਂ ਪਹਿਲੀ ਵਾਰ
ਡਿਗਰੀ ਚੱਕ ਲੈਣਾ, ਡਿਗਰੀ ਰੱਠੀ,
ਹੈਂ।
ਡਿਗਰੀ ਚੱਕ ਲੈਣਾ।
ਲੈ ਭਰਾ ਜੀ ਦੇ ਵੀ ਬੱਕਰੇ ਨੇ, ਯਾਦ ਕਰੇਗਾ ਵੀ ਠੀਕ ਹੈ ਯਾਰ, ਰਾਸਤਾ ਨਹੀਂ ਆਇਆ ਸੀਗਾ ਕੋਈ ਪੱਖੋ ਕੈਂਚੀ ਵਾਲਾ।
ਪੈਸੇ ਫੇਰ ਦਵਾਂਗੇ, ਪਹਿਲਾਂ ਕਾਰਡ ਦਵਾਂਗੇ।
ਪੱਖੋ ਕੈਂਚੀ ਭਦੌੜ, ਬਰਨਾਲੇ ਤੋਂ ਭਦੌੜ ਨੂੰ ਜਾਂਦੇ ਆ, ਭਦੌੜ ਬਾਜਾਖਾਨਾ ਰੋਡ ਤੇ।
ਇਹਨਾਂ ਨਾਲ ਹੀ ਲੱਗ ਜਾਣਾ ਆ ਕੇ।
ਉਹ ਕਿਉਂ
ਸਿਰਫ ਬੱਕਰੇ ਦਾ ਹੀ ਕੰਮ ਹੈ, ਹੁਸ਼ਿਆਰੀ ਸਾਰੀ ਕਰਦਾ, ਫੜ ਮੈਨੂੰ ਕੋਈ ਸਕਦਾ ਨਹੀਂ।
ਉਹ ਕਾਢ ਦਿਓ ਕਸਰ ਮਸਲਾ ਕੱਢ ਲੈਣਾ।
ਲੱਖ ਰੁਪਇਆ ਲਿਖ ਕੇ ਲਿਖਿਆ ਵਾ, ਕੋਈ ਬੰਦਾ ਆ ਜਾਵੇ ਵੀ ਮੈਂ ਫੜਨਾ ਰਾਸਤਾ ਨੂੰ, ਬੱਕਰੇ ਨਾਲ ਬੱਕਰੀ ਟਪਾ ਦੂੰ, ਫੜ ਨਹੀਂ ਸਕਦਾ। ਇਹ ਮੇਰੀ ਕਲਾਕਾਰੀ ਹੈ।
ਦੇਖੋ ਬਾਈ, 1,20,000।
ਲਾ ਦੇ ਗੰਡਾ ਇਹਨਾਂ ਦਾ ਮੈਂ ਤਾਂ
ਕੰਡਾ ਜਿਹਾ ਫਰਕ ਵਾਲਾ ਪਿਆ, ਮੈਂ ਕੀ ਕਰਾਂ ਯਾਰ।
ਓਏ ਫੁੱਫੜਾ ਹੁੰਦਾ ਕੋਈ ਕੰਮ,
ਉਰੇ ਆਇਆ ਉਹ ਰਾਇ ਕਰ ਯਾਰ ਉਧਰੋਂ ਜਾ ਕੇ ਤੂੰ।
ਇੱਕ ਮਿੰਟ ਪੱਟਾ ਲੱਗਦਾ ਇੰਨਾ ਹੀ ਆ। ਇਹ ਤਾਂ ਲਿਖਿੱਤਰ ਵੱਜ ਗਈ, ਰੈੱਡ ਐਂਟਰੀ ਹੋ ਗਈ। ਮੰਨਦਾ ਉਹਨਾਂ ਦਾ ਦਿਲ ਮਨਾ ਲੈ, ਨਹੀਂ ਮੰਨਦਾ ਤੇ ਤੁਰਦੇ ਫਿਰੀਏ।
ਉਹ ਕਿਉਂ ਓਏ? ਉਹ ਖਬਰ ਰਾਇ ਕਰ ਦੇਣੇ, ਰਾਇ ਕਰ ਦੇ।
ਟਾਈਮ ਦੇਖ ਕਿੰਨਾ।
ਪੱਕੋ ਕੈਂਚੀ ਦੇ ਮੈਂ ਤਾਂ ਬੱਕਰੀ ਦੇ ਕੇ ਬੱਕਰੀ ਮੈਂ ਤੋਲ ਕੇ ਬੱਕਰੇ ਮੋਟੀ ਬੱਕਰੀ ਦੇ ਬੰਦੇ ਕਾਲੀ ਬੱਕਰੀ ਮੈਂ ਤਿੰਨ ਬੱਕਰੇ ਦੇ ਗਏ।
ਆ ਕਰਾਂ ਮਾੜਾ ਮੋਟਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਬੋਲ, ਵਾਹਿਗੁਰੂ ਬੋਲ। ਮੈਂ ਕਹਿੰਦਾ ਬੋਤਲ ਮੰਗਾ ਲੈਣਾ ਇੱਥੇ ਪੀ ਲੈ, ਕਹਿੰਦਾ ਉਹ ਮਹਿੰਗੀ ਤੇ ਮਹਿੰਗੀ।
ਅਰੇ ਪੀਂਦਾ ਨਹੀਂ ਦਾਰੂ ਤਾਂ
ਉਹ ਬਈ ਮੈਂ ਪੀਂਦਾ ਨਹੀਂ।
ਉਹ ਤੈਨੂੰ ਭੁੱਖਾ ਪੈ ਦਿੰਨੇ ਆ
ਉਹ ਮੈਂ ਕੀ ਖਾਣਾ ਪੀਣਾ ਹੈ?
ਆ ਤੇ ਗੱਲ ਤਾਂ ਸਮਝਾਉਣ ਦੀ ਹੈ।
ਤੇ ਮਿਠਾਈ ਖਾ ਲੈ।
ਕਹਦੇ ਲੁਧਿਆਣੇ ਤੱਕ ਨਹੀਂ ਵਿਕਦੇ, ਕਿਹੜੇ ਨੇ ਲੁਧਿਆਣੇ ਤੱਕ ਕਰੇ ਵਿਕੇ ਉੱਥੇ ਤੱਕ ਜਾਂਦੇ।
ਨਾ ਇਹ ਤਾਂ ਹੁਣ ਬੰਦ ਬੱਕਰੇ। ਉਹ ਰਿਆ ਓਏ,
ਬਾਈ ਬੱਕਰੇ
ਇਹ ਲੁਧਿਆਣੇ ਮੰਡੀ 'ਚ ਜਾਣਾ, ਤੁਹਾਡਾ ਲੁਧਿਆਣਾ ਬਣਿਆ ਪਿਆ ਇਹਨਾਂ ਦਾ।
ਉਹ ਦੇ ਦੇ ਬੱਕਰੇ। ਇਹਦਾ ਹਾਂ ਮੁੱਲ ਬਹੁਤ ਲੱਗ ਗਿਆ, 1 20
ਇਹ ਅੱਜ ਰੇਟ ਦੇ ਹਿਸਾਬ ਨਾਲ ਲੁਧਿਆਣੇ
ਇੱਕ ਪੰਜ ਲਾਇਆ
ਲੱਗ ਗਿਆ,
ਮੰਡੀ ਦਾ ਮਾਲ ਲੱਗ ਰਿਹਾ,
ਤੂੰ ਇਹ ਕਰਦੇ ਯਾਰ।
1 20
ਰੇਟ ਲੱਗ ਰਿਹਾ ਇਹ।
1.65 ਮੰਗਿਆ ਜੀ।
ਮੈਂ ਪੱਕੋ ਕੈਂਚੀ
ਕਾਇ ਤੇ
16 17,000
ਛੱਤ ਨੇ।
ਮੰਡੀ ਬਰਨਾਲੇ
ਮੰਗੇ ਰੇਟ
ਰਾਸਤਾ ਨਹੀਂ ਕਹਿੰਦੇ ਮੈਨੂੰ ਨਾ, ਮੇਰਾ ਮਹਿਕਮਾ ਹੈ, ਮੌਜੂਦਾ ਸਰਪੰਚ ਵੀ ਹੈ।
ਪਤਾ ਨਹੀਂ ਬਈ ਮੈਂ ਤਾਂ ਕੋਈ ਹਿਸਾਬ ਹੀ ਨਹੀਂ ਹੁੰਦਾ, ਮੈਂ ਤਾਂ ਕੀ ਵੀ ਲਾਤਾ ਯਾਰ।
ਹਾਂ, ਉਹ ਮੁੰਡਾ ਪੰਚਾਇਤ ਮੈਂਬਰ ਹੈ 15 ਸਾਲ ਤੋਂ ਇਸੇ ਪਰ।
ਹੈ ਛੱਤ ਨੇ। ਹਾਂ
ਇਹ ਧੰਦਾ ਮੇਰਾ ਇਹੀ ਹੈ। ਕੁੱਕੇ ਤੇ ਆਇਆ ਸੀ ਅੱਜ ਦੋ ਰੋਟੀ ਦੇ ਕੰਮ।
ਇਹ ਵਾਧੂ ਮਿਲਦੇ ਬਾਈ ਤੁੰਗ ਵਾਲੀ।
ਬਾਰ ਵੀ ਮੇਰਾ
ਫਿਰ ਇਹ ਮਰ ਜਾਂਦੇ ਨੇ, ਇਹ ਗੱਲ ਨਾ ਕਹਿ।
20 ਵਜੇ ਦਾ ਗਏਗੇ।
ਹੈਂ?
ਹੋਰ ਪਹਿਲਾਂ ਇੱਧਰ ਹੁੰਦਾ ਸੀ।
ਕਿਵੇਂ? ਉਹ ਉਹ ਬਾਈ ਓਏ।
ਹੁਣ ਜਾ ਮੈਂ ਨਹੀਂ ਗਿਆ ਯਾਰ।
ਉਹ ਗਾਂ ਯਾਰ।
ਆਓ, ਤੁਹਾਨੂੰ welcome ਹੈ। ਮੰਡੀ ਵਾਲਿਆਂ ਨੂੰ ਛੂਟ ਹੈ, 10% ਛੂਟ ਹੈ ਮੰਡੀ।
ਜਾਣਦੇ ਇਹਨੂੰ ਕੋਈ ਮਾੜੀ ਮੋਟੀ ਗੁੰਜਾਇਸ਼ ਕੱਢ ਦੇਣਾ।
ਆ ਜਾਣਾ ਓਏ ਤੌਲੇ ਯਾਰ, ਐਂ ਕਰੀ ਜਾਂਦਾ ਤੂੰ।
ਕਿੰਨੇ ਲਾਤੇ ਹੁਣ?
ਇਹ ਕੁਛ
ਚੀਜ਼ ਆ, ਚੀਜ਼ ਅਗਲੇ ਨਹੀਂ ਹੋ ਗਈ ਕੋਈ ਗੱਲ ਅਸੀਂ।
ਇਹਦਾ ਵੀ ਦੂਜਾ ਦੇ ਪੁੱਛਦੇ ਵਿੱਚ ਯਾਰ।
160 ਮੰਡੀ ਕੇ 100 ਦੀ ਵੀ 60 ਦੀ।
ਹਾਂ, ਆਪਾਂ ਨਹੀਂ ਗਏ ਗੱਲ ਨੂੰ ਕਹਿੰਦੇ। ਉਹ ਲੈ ਫੜਾ ਯਾਰ, ਉਰੇ ਆ ਯਾਰ। ਉਹ ਮੈਂ ਮੁੰਡਾ ਇੱਕ ਮਿੰਟ ਖੜਿਆ, ਭੱਜੀ ਨਾ ਹੁਣ ਚੰਗਾ।
ਜਮਾ ਨਹੀਂ ਬੋਲਦਾ, ਜਮਾ ਨਾ ਮਾਲ ਕਿੱਧਰ ਹੈ?
ਇਹ ਤਾਂ 1 ਰੁਪਿਆ ਵਧਾਇਆ ਸੀ ਨਹੀਂ।
ਕਿੰਨੇ ਲਾਤੇ ਤੁਸੀਂ ਬਈ?
ਇੱਕ ਵੀਹ ਦਾ ਯਾਰ।
ਭਾਈ ਮੈਂ ਤਾਂ ਸੋਚ ਕੇ ਲਾਇਆ ਵਾ, ਇਹ ਤੋਂ 1 ਰੁਪਿਆ ਨਹੀਂ ਵਧਾਉਣਾ।
20
20,000 ਇਸ ਕਰਕੇ ਲੈ ਵੀ ਬੱਕਰੇ ਸੋਹਣੇ ਮੰਡੀ 'ਚ ਜਾਏ ਵੀ ਲੋਕ ਆਖਣਗੇ ਯਾਰ ਰਾਜਸਥਾਨੀ ਕੋਲ ਬੱਕਰੇ ਖੜੇ। ਦੇਖ ਕੇ ਤੋਰ ਬਣਾਉਣੀ ਬਸ।
ਲੱਖ ਦਾ ਹੀ ਮਾਲ ਹੈ।
ਇਹਦੇ ਨਾਲ
ਤੁਸੀਂ ਪਾਰਟੀ ਨਾਲ ਗੱਲ ਕਰੋ। ਤੂੰ ਲੱਖ ਦਾ ਹੀ ਮਾਲ ਹੈ, ਭਾਵੇਂ ਜਿਹੜੇ ਬਠਿੰਡੇ ਮੰਡੀਆਂ ਨੇੜੇ ਖੜੀ ਹੈ, ਤੁੰਗ ਵਾਲੀ ਲੈ ਜਾ, ਨਹੀਂ ਤਾਂ ਲੁਧਿਆਣੇ ਲੈ ਜਾ ਚੱਕ।
ਠੀਕ ਆ। 20,000 ਤਾਂ ਸੋਹਣੇ ਲੱਖ ਤੋਂ ਉੱਤੇ ਨਹੀਂ ਵਿਕਦੇ ਫਿਰ।
ਆਹ ਕਾਰਡ ਇਸੇ ਕਰਕੇ ਮੈਂ ਦਿੱਤੇ ਆ। ਉੱਥੇ ਯਾਦ ਕਰਨਗੇ ਯਾਰ, ਉੱਥੇ ਤਾਂ ਰਾਜਸਥਾਨੀ ਐਸੀ ਰੇਟ ਲਾਇਆ ਸੀ। ਇੱਥੇ ਵੀ ਮੇਰੇ ਵੀਰ ਦੋ ਚਾਰ ਵਪਾਰੀ ਫਿਰਦੇ ਹੋਣਗੇ, ਆ ਕੇ ਖੜ ਜੇ।
ਨਹੀਂ, ਮੁੱਦੇ ਨੇ ਪੂਰਾ ਫੁੱਲ ਲਾਦਾ ਯਾਰ।
ਨਾ ਵਪਾਰੀ ਕੋਈ ਮਾੜਾ ਹੁੰਦਾ, ਵਪਾਰੀ ਸਾਰੇ ਤੱਕੜੇ ਹੁੰਦੇ। ਮੈਂ ਤਾਂ ਇਹ ਬੱਕਰੇ ਸੋਹਣੇ ਲੱਗਦੇ ਯਾਰ, ਹੈ ਹੀ ਸੋਹਣੇ ਮੰਡੀ ਜਾਏ।
ਸੋਹਣੇ ਨੇ ਬਈ।
ਕਰ ਦਿੰਦੇ ਗੱਲਾਂ ਯਾਰ।
ਆ ਲਓ ਜੀ, ਆ ਲਓ ਜੀ।
15 ਹੀ
ਹੁਣ ਨਹੀਂ ਮੰਨਦੇ।
ਮੰਨਦੇ ਨਹੀਂ ਬਾਈ। ਇਹ ਚਾਰ ਪੰਜ ਬੱਕਰੇ ਠੀਕ ਨੇ।
ਆ ਮਤੂਨੇ ਮਾਰਦੇ ਆ।
ਆਪ ਜਰਾ ਉਹ ਵੀ ਫਿਰ ਮਾਰਿਆ ਜਾਊ ਭਾਈ, ਜਿੰਨਾ ਮੁੱਲ ਲਾ ਗਿਆ ਨਾ ਮੁੱਲ ਕੋਈ ਮੰਡੀ ਚ ਲਾਉਂਦਾ ਨਹੀਂ ਹੈਗਾ।
ਨਾ ਮੁੱਲ ਪੂਰਾ ਸਹੀ।
ਹਾਂ। ਇਹ ਕੁਰਬਾਨੀ ਵੇਲੇ ਇੰਨੇ ਰੁਪਏ ਦੇ ਵਿਕਣਗੇ ਜੇ ਕਿੰਨਾ ਜੋ ਮਰਜ਼ੀ ਜੋਰ ਆਈ ਜਾਣ।
ਕੋਈ ਕਿੰਨਾ ਮਰਜ਼ੀ ਸਾਂਭੀ ਜਾਣਾ।
ਹਾਂ।
ਉਦੋਂ ਵੀ ਇੰਨੇ ਦੇ ਕੁਰਬਾਨੀ ਵਾਲਾ ਵੀ ਨਹੀਂ ਲੈਂਦਾ ਆਂਡਲੂ।
ਉਦੋਂ ਫਿਰ ਇਹ ਬੱਕਰੇ
4.5 ਮਹੀਨੇ ਪਏ ਆ ਜੀ।
ਆਂਡਲੂ ਨਹੀਂ
ਵੀ ਐ ਨਹੀਂ ਪਤਾ ਮੰਦੀ ਆ ਅਜੇ ਜੇ ਜਾਨਵਰ ਚੰਗਾ ਪਾ ਜਾਂਦਾ।
ਨਹੀਂ, ਬਾਕੀ ਉਦੋਂ ਖੱਸੀ ਚੱਲਦਾ ਜੀ, ਇਹ ਨਹੀਂ ਕਹਿਣਾ ਚੱਲਦਾ, ਗੱਲ ਤਾਂ ਇਹ ਹੈ।
ਇਹਨਾਂ ਕਰੀ ਕੋਈ ਝਾਕਦੀ ਨਹੀਂ ਹੈਗਾ ਯਾਰ।
ਖੱਸੀ ਨਹੀਂ ਹੈਗੇ, ਆਂਡਲ ਨੇ ਹੈ।
ਹਾਂ।
ਇੱਕ ਦੋ ਖੱਸੀ ਨਹੀਂ, ਪਤਾ ਨਹੀਂ ਇੱਕ।
ਦੋ ਖੱਸੀ ਹੈਗੇ।
ਆਹ
ਖੜਾ ਕਾਲਾ।
ਉਦੋਂ ਖੱਸੀ ਭਾਲਦੇ ਨੇ ਨਾ ਬੱਕਰੇ।
ਹੋਰ ਦੇ ਯਾਰ, ਹੋਰ 2-4 ਹਜ਼ਾਰ ਰੁਪਏ ਹੋਰ ਪਵਾ ਦਿੰਦਾ।
ਕਾਹਨੂੰ ਆ ਅਗਲਾ ਮੰਨਦਾ ਹੀ ਨਹੀਂ। ਤੇ ਅਗਲਾ ਲੈ ਕੇ ਸਾਈ
ਤੇ ਅਗਲਾ ਪਿੱਛੋਂ ਵੀ ਨਾ ਮੰਨਿਆ ਫੇਰ।
ਉਹਦਾ ਬਾਈ ਬਾਈ ਹਜ਼ਾਰ ਦਾ ਮੰਗਦੇ ਨੇ, ਬਾਈ ਬਾਈ ਹਜ਼ਾਰ ਦਾ ਕਿਹੜਾ
22,000 ਦਾ ਹੈਗਾ ਨਾਲ ਇਹ? ਦੱਸ।
ਚੱਕਰਾਂ ਹੀ ਪੈਂਦਾ।
ਆਹ ਬਾਈ ਦਾ ਲੈ ਕੇ ਕਿਸੇ ਨੇ ਭਾਵੇਂ ਫਾਹਾ ਲੈਣਾ ਹੈ।
ਆਹ ਕਿਹੜਾ ਘੱਟ ਹੈਗਾ ਫਾਹੇ ਨੂੰ।
ਉਹ ਕਹਿੰਦਾ ਪਾਣੀ ਪੂਣੀ ਪਾ ਕੇ ਪੂਰੇ ਕਰ ਲੂੰਗਾ ਨਾ, ਮੈਨੂੰ 20 ਦੇ ਬਾਅਦ ਯਾਰ।
ਉਹ ਤਾਂ ਇੱਕ ਦੁਕਾਨਦਾਰ ਹੀ ਹੈ ਯਾਰ।
ਹਾਂ।
ਮੈਂ ਕਿਹਾ ਅਗਲਾ ਤਾਂ 100 ਕੁਛ ਕਰੂਗਾ।
ਚਲੋ ਵੇ ਨਹੀਂ
ਉਹ ਪਾਣੀ ਪੂਣੀ ਪਾ ਲੈਂਦੇ ਨੇ ਵਿੱਚ ਥੋੜਾ ਘਣਾ, ਚੱਲ ਐ ਹੋ ਜਾਂਦਾ।
ਸੌਦਾ ਵਿੱਚ ਹੀ ਰਹਿ ਗਿਆ ਬਈ, ਹੋਇਆ ਨਹੀਂ।
ਹਾਂ, ਨਾ ਕੋਈ ਮੌਲੀ ਭੇਡ ਚੱਕ ਦੂ ਯਾਰ।
ਦਿਖਾਉਂਦੇ ਨੇਗੇ ਯਾਰ ਬੰਨ ਕੇ ਕਰਾਂ ਮੂਹਰੇ ਵੀ ਹਾਂ।
ਕਿਹੜਾ।